ਇਸ ਮਹੀਨੇ ਦਾ ਟੌਪਿਕ ਮੇਰੇ ਆਪਣੇ ਖੁਦ ਦੇ ਬਹੁਤ ਬਹੁਤ ਜ਼ਿਆਦਾ ਕਰੀਬ ਆ। ਇਹ ਆ ਜੀ ਮੈਨੀਫੈਸਟੇਸ਼ਨ। ਸਿੰਪਲ ਵਰਡਸ ਵਿੱਚ ਕਿਹਾ ਜਾਵੇ ਕਿ ਆਪਣੀ ਸਹੀ ਜਾਂ ਗਲਤ ਸੋਚ ਦੇ ਨਾਲ ਆਪਣੀ ਲਾਈਫ ਵਿੱਚ ਕੁਝ ਅਟਰੈਕਟ ਕਰਨਾ ਜਾਂ ਕੁਝ ਪਾਉਣਾ। ਜਿਹੜੀ ਵੀ ਆਪਣੀ ਦਿਨ ਭਰ ਦੀ ਸੋਚ ਚੱਲਦੀ ਰਹਿੰਦੀ ਹੋਵੇ ਜਾਂ ਜ਼ਿਆਦਾਤਰ ਟਾਈਮ ਜਿਹੜੇ ਤਰੀਕੇ ਦੇ ਵੀ ਪੋਜ਼ਿਟਿਵ ਜਾਂ ਨੈਗੇਟਿਵ ਥਾਟਸ ਚੱਲਦੇ ਰਹਿਣ, ਉਹਨੂੰ ਮੈਨੀਫੈਸਟ ਕਰਨਾ ਕਿਹਾ ਜਾਂਦਾ ਹੈ। ਤੇ ਸਭ ਤੋਂ ਜ਼ਰੂਰੀ, ਆਪਾਂ ਅੰਦਰੋਂ ਆਪਣੀ ਕੋਰ ਤੋਂ ਕੀ ਬਿਲੀਵ ਕਰਦੇ ਹਾਂ, ਉਹੀ ਅੰਦਰ ਵਾਲੇ ਬਿਲੀਫ ਦਾ ਸੱਚ ਹੋ ਜਾਣਾ, ਇਸ ਨੂੰ ਕਹਿੰਦੇ ਨੇ ਮੈਨੀਫੈਸਟੇਸ਼ਨ। ਆਪਣੇ ਥਾਟਸ ਦੇ ਨਾਲ ਤੇ ਥਾਟਸ ਦੇ ਫੋਕਸ ਨਾਲ ਆਪਣੀ ਕੋਈ ਵੀ ਇੱਛਾ ਹੋਵੇ ਜਾਂ ਚਾਹ ਹੋਵੇ, ਉਸ ਨੂੰ ਅਟਰੈਕਟ ਕਰਦੇ ਹਾਂ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਭ ਦਾ ਸਵਾਗਤ ਹੈ ਸਤਵਾਂ ਅਸਮਾਨ ਵਿੱਚ। ਸਹੀ ਜਾਂ ਗਲਤ ਸੋਚ ਦੇ ਨਾਲ ਆਪਣੀ ਡਿਜ਼ਾਇਰ ਨੂੰ ਪੂਰਾ ਕਰਨ ਵਾਲਾ ਕਨਸੈਪਟ ਹਮੇਸ਼ਾ ਤੋਂ ਹੀ ਹੈਗਾ ਸੀ, ਪਰ ਇਸ ਦਾ ਵਰਡ ਕੀ ਆ ਜਾਂ ਇਸ ਨੂੰ ਕੀ ਕਹਿੰਦੇ ਨੇ, ਇਸ ਬਾਰੇ ਮੈਂ ਕੁਝ ਸਾਲ ਪਹਿਲਾਂ ਹੀ ਸੁਣਿਆ ਤੇ ਅਜ਼ਮਾਇਆ ਵੀ ਹੈ ਤੇ ਮੈਂ ਖੁਦ ਗਵਾਹ ਆ ਕਿ ਇਹ ਬਿਲਕੁਲ ਕੰਮ ਕਰਦਾ ਏ। ਇਸ ਪੂਰੇ ਮਹੀਨੇ ਆਪਾਂ ਡਿਸਕਸ ਕਰਾਂਗੇ ਮੈਨੀਫੈਸਟੇਸ਼ਨ ਬਾਰੇ। ਅੱਜ ਕੱਲ ਬੜਾ ਬੋਲਿਆ ਤੇ ਸੁਣਿਆ ਜਾਣ ਵਾਲਾ ਟੌਪਿਕ ਮੈਨੀਫੈਸਟੇਸ਼ਨ। ਆਪਾਂ ਲੋਕਾਂ ਨੂੰ ਇਸ ਬਾਰੇ ਗੱਲ ਕਰਦੇ ਬਹੁਤ ਵਾਰੀ ਸੁਣਿਆ ਆ, ਪਰ ਹੋ ਸਕਦਾ ਤੁਹਾਡੇ ਵਿੱਚੋਂ ਕਈਆਂ ਨੇ ਇਸ ਨੂੰ ਐਕਸਪੀਰੀਅੰਸ ਵੀ ਕੀਤਾ ਹੋਵੇ, ਤੇ ਜੇ ਨਹੀਂ ਕੀਤਾ, ਆਪਾਂ ਇਸ ਟੌਪਿਕ ਨੂੰ ਥੋੜਾ ਵਧੀਆ ਤਰੀਕੇ ਨਾਲ ਸਮਝਦੇ ਹਾਂ। What is manifestation? Manifestation ਹੁੰਦਾ ਕੀ ਹੈ? ਮੈਨੀਫੈਸਟੇਸ਼ਨ ਦਾ ਬੇਸਿਕ ਮਤਲਬ ਹੁੰਦਾ ਆ ਕਿ ਜੋ ਆਪਣੀ ਅੰਦਰ ਦੀ ਦੁਨੀਆ ਦਿਲ ਤੇ ਦਿਮਾਗ ਵਿੱਚ ਚੱਲਦਾ ਆ, ਉਸ ਦੇ ਆਧਾਰ ਤੇ ਹੀ ਆਪਣੀ ਬਾਹਰ ਦੀ ਦੁਨੀਆ ਬਣਦੀ ਆ। ਸਭ ਕੁਝ ਇੱਕ ਸੋਚ ਜਾਂ ਇੱਕ ਥਾਟ ਦੇ ਨਾਲ ਹੀ ਸ਼ੁਰੂ ਹੁੰਦਾ ਆ। ਬਾਰ-ਬਾਰ ਸੋਚਿਆ ਜਾਣ ਵਾਲਾ ਥਾਟ ਆਪਣਾ ਯਕੀਨ ਬਣਦਾ ਆ ਤੇ ਯਕੀਨ ਦੇ ਆਧਾਰ ਤੇ ਹੀ ਆਪਾਂ ਕੋਈ ਵੀ ਲਾਈਫ ਵਿੱਚ ਐਕਸ਼ਨ ਲੈਂਦੇ ਆ ਤੇ ਹੌਲੀ-ਹੌਲੀ ਇਹ ਐਕਸ਼ਨ ਤੋਂ ਹੀ ਆਪਣੀ ਸੱਚਾਈ ਆਪਣੀ ਰਿਐਲਿਟੀ ਬਣ ਜਾਂਦੀ ਏ ਤੇ ਅਸੀਂ ਆਪਣੀ ਜ਼ਿੰਦਗੀ ਇਸ ਬੇਸ ਤੇ ਹੀ ਜਿੰਦੇ ਆ। ਮੈਨੀਫੈਸਟੇਸ਼ਨ ਕੋਈ ਮੈਜਿਕ ਨਹੀਂ ਆ ਕਿ ਆਪਾਂ ਬੈਠ ਕੇ ਕਿਸੇ ਚਮਤਕਾਰ ਦਾ ਵੇਟ ਕਰਦੇ ਆ। ਇਹ ਇੱਕ ਐਨਰਜੀ ਆ ਜੋ ਵੀ ਆਪਾਂ ਰੋਜ਼ਮਰਰਾ ਦੀ ਲਾਈਫ ਵਿੱਚ ਕਰ ਰਹੇ ਆ। ਅਵੇਅਰ ਹੋਣਾ ਕਿ ਆਪਾਂ ਕੀ ਤੇ ਕਿਸ ਗੱਲ ਤੇ, ਕਿਹੜੇ ਥਾਟਸ ਤੇ ਫੋਕਸ ਕਰ ਰਹੇ ਆ ਤੇ ਆਪਣੇ ਥਾਟ ਨੂੰ ਬਾਰ-ਬਾਰ ਚੈੱਕ ਕਰਨਾ, ਇਸ ਅਵੇਅਰਨੈਸ ਨੂੰ ਮੈਨੀਫੈਸਟੇਸ਼ਨ ਕਹਿੰਦੇ ਆ।
How it really works? ਇਹਦਾ ਫਾਰਮੂਲਾ ਕੀ ਆ? ਐਨਰਜੀ। ਆਪਣੇ ਥਾਟਸ ਤੇ ਇਮੋਸ਼ਨਸ ਨੂੰ ਪਾ ਕੇ ਇਸ ਯੂਨੀਵਰਸ ਵਿੱਚ ਸਭ ਕੁਝ ਐਨਰਜੀ ਤੋਂ ਹੀ ਬਣਿਆ ਹੋਇਆ ਆ। ਆਪਾਂ ਜਿਹੜੀ ਵੀ ਫ੍ਰੀਕੁਐਂਸੀ ਜਾਂ ਥਾਟ ਤੇ ਫੋਕਸਡ ਰਹਿੰਦੇ ਆ, ਉਹ ਭਾਵੇਂ ਖੁਸ਼ੀ ਹੋਵੇ, ਹਮੇਸ਼ਾ ਗ੍ਰੇਟਫੁਲ ਰਹਿਣਾ ਹੋਵੇ, ਡਰ ਹੋਵੇ ਜਾਂ ਪਰੇਸ਼ਾਨੀ, ਇਹ ਵਾਈਬ੍ਰੇਸ਼ਨਸ ਯੂਨੀਵਰਸ ਵਿੱਚ ਰਹਿੰਦੀਆਂ ਨੇ ਤੇ ਵਾਪਿਸ ਵੀ ਆਪਾਂ ਨੂੰ ਸੇਮ ਹੀ ਐਨਰਜੀ ਮਿਲਦੀ ਆ। ਜੇ ਹਮੇਸ਼ਾ ਕੰਪਲੇਨ ਮੋਡ ਵਿੱਚ ਰਹਾਂਗੇ ਤੇ ਹਮੇਸ਼ਾ ਸੇਮ ਹੀ ਸਿਚੁਏਸ਼ਨ ਆਉਂਦੀ ਰਹੂਗੀ। ਜੇ ਹਰ ਗੱਲ ਵਿੱਚੋਂ ਪੋਜ਼ਿਟਿਵਿਟੀ ਲੱਭ ਕੇ ਥਾਟਸ ਨੂੰ ਪੋਜ਼ਿਟਿਵਿਟੀ ਵੱਲ ਲੈ ਕੇ ਜਾਵਾਂਗੇ ਤੇ ਹੌਲੀ ਹੌਲੀ ਪੋਜ਼ਿਟਿਵਿਟੀ ਹੀ ਆਏਗੀ। ਫੇਰ ਆਉਂਦੇ ਆ ਆਪਣੇ ਇਮੋਸ਼ਨਸ, ਮਤਲਬ ਕਿ ਭਾਵਨਾਵਾਂ। ਇਹ ਬਹੁਤ ਹੀ ਪਾਵਰਫੁਲ ਹੁੰਦੇ ਆ। ਜਦੋਂ ਆਪਾਂ ਫੀਲ ਕਰਦੇ ਆ ਕਿ ਸਾਨੂੰ ਜੋ ਵੀ ਚਾਹੀਦਾ ਆ, ਉਹ ਆਲਰੇਡੀ ਸਾਡੇ ਕੋਲ ਹੈਗਾ ਆ, ਚਾਹੇ ਉਹ ਪਿਆਰ ਹੋਵੇ, ਕੋਈ ਪਸੰਦ ਦੀ ਕਾਰ, ਐਬੰਡੈਂਸ ਹੋਵੇ, ਉਹ ਆਲਰੇਡੀ ਆਪਣੇ ਕੋਲ ਹੈਗੇ ਆ, ਤੇ ਉਹਨਾਂ ਚੀਜ਼ਾਂ ਨੂੰ ਫੀਲ ਕਰਦੇ ਆ ਆਪਾਂ ਯੂਨੀਵਰਸ ਨੂੰ ਆਪਣੀ ਮਨ ਚਾਹੀਆਂ ਚੀਜ਼ਾਂ ਨੂੰ ਰਿਸੀਵ ਕਰਨ ਲਈ ਬੜਾ ਹੀ ਪੋਜ਼ਿਟਿਵ ਤੇ ਸਟਰੋਂਗ ਸਿਗਨਲ ਦਿੰਨੇ ਆ। ਤੇ ਜਦੋਂ ਆਪਾਂ ਆਪਣੇ ਬਿਲੀਫ ਨੂੰ ਪੋਜ਼ਿਟਿਵਿਟੀ ਵੱਲ ਸ਼ਿਫਟ ਕਰ ਲੈਂਦੇ ਆ, ਆਪਣੀ ਲਾਈਫ ਵਿੱਚ ਚੀਜ਼ਾਂ ਵੀ ਪੋਜ਼ਿਟਿਵਿਟੀ ਵੱਲ ਹੋਣ ਲੱਗ ਜਾਂਦੀਆਂ ਨੇ। ਫੇਰ ਆਉਂਦਾ ਹੈ ਅਲਾਈਨਡ ਐਕਸ਼ਨ। ਇਹ ਹੁੰਦਾ ਕਿ ਆਪਣੇ ਅੰਦਰੋਂ ਜਿਹੜੀ ਗਾਈਡੈਂਸ ਆ ਰਹੀ ਆ, ਉਸ ਨੂੰ ਲੈ ਕੇ ਐਕਸ਼ਨ ਲੈਣੇ। ਸਿਰਫ ਸੋਚਣ ਨਾਲ ਹੀ ਨਹੀਂ ਕਿ ਮੈਨੀਫੈਸਟੇਸ਼ਨ ਨਾਲ ਸਭ ਹੋ ਜਾਏਗਾ। ਐਕਸ਼ਨ ਲੈਣ ਨਾਲ ਹੀ ਆਪਣਾ ਕੋਈ ਵੀ ਗੋਲ ਹੋਵੇ, ਉਸ ਨੂੰ ਆਪਾਂ ਹਾਸਿਲ ਕਰ ਸਕਦੇ ਹਾਂ। ਫੇਰ ਆਉਂਦੀ ਹੈ ਜੀ ਬੜੀ ਹੀ ਇੰਪੋਰਟੈਂਟ ਚੀਜ਼, the law of attraction. Law of attraction ਸਭ ਤੋਂ ਜ਼ਿਆਦਾ ਗੱਲ ਕੀਤਾ ਜਾਣ ਵਾਲਾ ਸਪਿਰਚੁਅਲ ਲਾਅ ਆ, ਜਿਹੜਾ ਕਹਿੰਦਾ ਆ ਕਿ ਲਾਈਕ ਅਟਰੈਕਟਸ ਲਾਈਕ। ਸੋ ਜਦੋਂ ਆਪਣੀ ਪਰਸਨੈਲਿਟੀ ਵਿੱਚੋਂ ਪਿਆਰ, ਕੌਨਫੀਡੈਂਸ ਤੇ ਗ੍ਰੈਟੀਟਿਊਡ ਝਲਕਦਾ ਆ, ਕਿਉਂਕਿ ਆਪਾਂ ਅੰਦਰੋਂ ਇਹ ਬਿਲੀਫ ਰੱਖਦੇ ਆ, ਫਿਰ ਆਪਾਂ ਹੋਰ ਵੀ ਪਿਆਰ, ਕੌਨਫੀਡੈਂਸ, ਗ੍ਰੈਟੀਟਿਊਡ ਵਾਲੀਆਂ ਚੀਜ਼ਾਂ ਅਟਰੈਕਟ ਕਰਦੇ ਆ।
ਸੋ ਜਿੱਦਾਂ ਦਾ ਵੀ ਫੀਲ ਕਰਦੇ ਆ, ਉਦਾਂ ਦਾ ਹੀ ਆਪਾਂ ਅਟਰੈਕਟ ਕਰਦੇ ਆ। ਸੇਮ ਜੇ ਹਮੇਸ਼ਾ ਚਿੰਤਾ ਵਿੱਚ ਰਹਿੰਦੇ ਆ, ਹਰ ਗੱਲ ਤੇ ਡਾਊਟ ਰੱਖਦੇ ਆ, ਡਰ ਵਿੱਚ ਰਹਿੰਦੇ ਆ, ਫਿਰ ਬਾਰ-ਬਾਰ ਸੇਮ ਹੀ ਹਾਲਾਤ ਪੈਦਾ ਹੁੰਦੇ ਰਹਿੰਦੇ ਨੇ। ਤਾਂ ਹੀ ਹਰ ਵਾਰੀ ਖੁਦ ਨੂੰ ਜਗਾਉਣਾ, ਅਵੇਅਰ ਕਰਨਾ ਜ਼ਰੂਰੀ ਆ। ਹਰ ਥਾਟ ਜਾਂ ਸੋਚ ਨਹੀਂ ਕੰਟਰੋਲ ਹੋ ਸਕਦੀ। ਥਾਟਸ ਤੇ ਆਉਂਦੇ ਹੀ ਰਹਿਣਗੇ, ਪਰ ਉਹਨਾਂ ਵਿੱਚ ਗਵਾਚਣ ਨਾਲੋਂ ਖੁਦ ਨੂੰ ਬਾਰ-ਬਾਰ ਜਗਾਉਣਾ, ਅਵੇਅਰ ਕਰਨਾ ਕਿ ਕਿੱਧਰ ਨੂੰ ਸੋਚ ਰਹੇ ਹਾਂ ਤੇ ਕੀ ਸੋਚ ਰਹੇ ਹਾਂ। ਸ਼ੁਰੂ-ਸ਼ੁਰੂ ਵਿੱਚ ਮਿਹਨਤ ਕਰਨੀ ਪਏਗੀ, ਪਰ ਯਕੀਨ ਕਰਿਓ ਇਹ ਵਰਥ it ਹੋਏਗਾ। ਜਦੋਂ ਬਾਰ-ਬਾਰ ਇਹ ਪ੍ਰੈਕਟਿਸ ਕਰਦੇ ਹਾਂ, ਹੌਲੀ-ਹੌਲੀ ਇਹ ਇੱਕ ਆਪਣੀ ਆਦਤ ਬਣ ਜਾਂਦੀ ਏ। ਨੈਕਸਟ ਹੈ ਜੀ ਰੀਪ੍ਰੋਗਰਾਮਿੰਗ ਦਾ ਸਬਕੌਂਸ਼ੀਅਸ ਮਾਈਂਡ। ਮਤਲਬ ਕਿ ਜ਼ਿਆਦਾਤਰ ਥਾਟਸ ਲੂਪ ਵਿੱਚ ਚੱਲਦੇ ਆ, ਕਿਉਂਕਿ ਆਪਣੇ ਮਾਈਂਡ ਦੀ ਪ੍ਰੋਗਰਾਮਿੰਗ ਪਾਸਟ ਐਕਸਪੀਰੀਅੰਸ ਤੋਂ, ਆਪਣੇ ਕਲਚਰ ਬਿਲੀਫ ਤੋਂ ਹੋਈ ਹੁੰਦੀ ਆ। ਪਰ ਤੁਸੀਂ ਇਸ ਨੂੰ ਹੌਲੀ-ਹੌਲੀ ਬਦਲ ਸਕਦੇ ਹੋ, ਡਾਇਰੀ ਲਿਖ ਕੇ, ਵਿਜ਼ੂਅਲਾਈਜੇਸ਼ਨ ਨਾਲ ਤੇ ਬਹੁਤ ਹੀ ਇੰਪੋਰਟੈਂਟ ਚੀਜ਼ ਐਫਰਮੇਸ਼ਨ ਦੇ ਨਾਲ। So start small but stay consistent. So ਜੇ ਮੈਨੀਫੈਸਟੇਸ਼ਨ ਬੜਾ ਹੀ ਔਖਾ ਤੇ ਕੰਪਲਿਕੇਟ ਲੱਗਦਾ ਆ, ਪਹਿਲਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਮੈਨੀਫੈਸਟ ਕਰਨਾ ਸ਼ੁਰੂ ਕਰੋ, ਜਿੱਦਾਂ ਕਿ ਕੋਈ ਵੀ ਕੰਪਲੀਮੈਂਟ ਮੈਨੀਫੈਸਟ ਕਰੋ, ਕੋਈ ਵੀ ਪੀਸਫੁਲ ਜਿਹਾ ਮੋਮੈਂਟ, ਕੋਈ ਨੰਬਰ ਸਾਈਨ ਜਿਹੜਾ ਬਾਰ-ਬਾਰ ਦਿਖੇ, ਕੋਈ ਵੀ ਛੋਟੀ ਜਿਹੀ ਓਪਰਚੁਨਿਟੀ ਜਾਂ ਸਰਪ੍ਰਾਈਜ਼। ਤੁਸੀਂ ਬਿਲੀਫ ਬਣਾਉਣਾ ਸ਼ੁਰੂ ਕਰੋ ਤੇ ਜਦੋਂ ਬਿਲੀਫ ਬਣਾਉਣਾ ਸ਼ੁਰੂ ਕਰੋਗੇ, ਵੱਧ ਤੋਂ ਵੱਧ ਰਿਸੀਵ ਵੀ ਕਰੋਗੇ। ਸਿਰਫ ਯਾਦ ਰੱਖੋ ਕਿ ਪਰਫੈਕਟ ਸ਼ੁਰੂ ਵਿੱਚ ਕੋਈ ਵੀ ਨਹੀਂ ਹੁੰਦਾ, ਬਸ ਕੰਸਿਸਟੈਂਟ ਹੋਣਾ ਜ਼ਰੂਰੀ ਆ, ਕਿਉਂਕਿ 2-4 ਦਿਨ ਵਿੱਚ ਕੋਈ ਆਦਤ ਨਹੀਂ ਬਣਦੀ, ਪਰ ਜਿੱਦਾਂ ਜਿੱਦਾਂ ਤੁਸੀਂ ਇਹਦੀ ਪ੍ਰੈਕਟਿਸ ਕਰੋਗੇ, ਇਹ ਤੁਹਾਡੀ ਇੱਕ ਹੈਬਿਟ ਬਣ ਜਾਏਗੀ। ਤੇ ਗੱਲ ਕਰਦੇ ਹਾਂ ਸਬਕੌਂਸ਼ੀਅਸ ਮਾਈਂਡ ਨੂੰ ਰੀਸੈਟ ਕਰਨ ਲਈ ਕੁਝ ਐਫਰਮੇਸ਼ਨਸ ਦੀ।
ਸੋ ਐਂਡ ਤੇ ਇਹੀ ਕਹੂੰਗੀ, ਆਪਾਂ ਹਰ ਰੋਜ਼ ਹੀ ਮੈਨੀਫੈਸਟ ਕਰ ਰਹੇ ਹਾਂ ਤੇ ਕਿਉਂ ਨਾ ਹੁਣ ਤੋਂ ਹੀ ਆਪਾਂ ਸਹੀ ਇਰਾਦੇ ਨਾਲ, ਸਹੀ ਬਿਲੀਫ ਦੇ ਨਾਲ ਤੇ ਪੋਜ਼ਿਟਿਵ ਐਨਰਜੀ ਦੇ ਨਾਲ ਮੈਨੀਫੈਸਟੇਸ਼ਨ ਦਾ ਸਫ਼ਰ ਸ਼ੁਰੂ ਕਰੀਏ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ step by step manifestation method ਬਾਰੇ। ਉਦੋਂ ਤੱਕ ਸਟੇ ਗਰਾਊਂਡਡ, ਸਟੇ ਓਪਨ ਤੇ ਆਪਣੇ ਆਪ ਨੂੰ ਯਾਦ ਕਰਵਾਉਂਦੇ ਰਹੋ, ਤੁਸੀਂ ਪਾਵਰਫੁਲ ਹੋ, ਅਲਾਈਨਡ ਹੋ ਤੇ ਤੁਸੀਂ ਹਰ ਰੋਜ਼ ਆਪਣੀ ਡ੍ਰੀਮ ਲਾਈਫ ਵੱਲ ਵਧ ਰਹੇ ਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਜਿਹਨੂੰ ਵੀ ਇਹ ਸੁਣਨ ਦੀ ਬਹੁਤ ਲੋੜ ਆ, ਉਹਨਾਂ ਨਾਲ ਸ਼ੇਅਰ ਕਰੋ ਤੇ ਟੈਗ ਕਰੋ, and please like and subscribe too. Until next time, ਸਤਿ ਸ਼੍ਰੀ ਅਕਾਲ ਜੀ। Stay blessed.